ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਜਲਾਲਾਬਾਦ ਦੇ ਐਮਐਲਏ ਗੋਲਡੀ ਕੰਬੋਜ ਜੀ, ਹੁਣ ਇਹ ਗੱਲਾਂ ਤੁਹਾਡੇ ਤੇ ਆ, ਥੋੜਾ ਜਿਹਾ ਮੈਂ ਕਹਿੰਦਾ ਵੀ ਕੰਨ ਐ ਕਰ ਲਓ, ਤੁਹਾਨੂੰ ਗੱਲਾਂ ਦੱਸ ਦਈਏ। ਮੈਂ ਤੁਹਾਡੀ ਇੱਕ ਵੀਡੀਓ ਵੇਖ ਕੇ ਹਟਿਆ ਜਿਹੜੀ ਘੁਬਾਏ ਪਿੰਡ ਦੇ ਵਿੱਚ ਤੁਹਾਡਾ ਭਾਸ਼ਣ ਸੀਗਾ। ਉਸ ਭਾਸ਼ਣ ਦੇ ਵਿੱਚ ਕੀ ਕਹਿ ਰਹੇ ਹੋ ਤੁਸੀਂ ਕਿ ਜਿਹੜੀ ਆ ਸੜਕ ਆ ਉਹ ਮੈਂ ਇੱਥੋਂ ਤੱਕ ਬਣਾਉਣੀ ਆ, ਘੁਬਾਏ ਨੂੰ ਗਾਂਹ ਲੱਗਦੀ ਨਹੀਂ ਬਣਾਉਣੀ। ਸ਼ੇਰ ਸਿੰਘ ਘੁਬਾਏ ਨੇ ਬੜਾ ਮਾਲ ਕਮਾਇਆ, ਬੜਾ ਮਾਲ ਆ ਉਹਦੇ ਕੋਲੇ, ਉਹ ਆਪਦੀ ਸੜਕ ਆਪੇ ਬਣਾ ਲਵੇ। ਪਹਿਲੀ ਗੱਲ ਤਾਂ ਇਹ ਕਿ ਜਿਹੜਾ ਵੀ ਕੋਈ ਐਮਐਲਏ ਐਮਪੀ ਬਣਦਾ, ਉਹ ਲੋਕਾਂ ਦੀ ਗੱਲ ਕਰਨ ਵਾਸਤੇ ਨਹੀਂ ਬਣਦਾ, ਉਹ ਆਪਦੇ ਘਰਾਂ ਦਾ ਮਾਲ ਪੈਦਾ ਕਰਨ ਵਾਸਤੇ ਬਣਦਾ। ਤੇ ਆਪਦੇ ਤਿੰਨ ਤਿੰਨ ਥਾਵਾਂ ਤੇ ਕੋਠੀਆਂ ਬਣਾਉਣ ਨੂੰ ਫਿਰਦੇ ਆ ਔਰ ਉਹ ਲੋਕਾਂ ਵਾਸਤੇ ਕੱਖ ਨਹੀਂ ਕਰ ਰਹੇ। ਇੱਥੇ ਉਹ ਲੋਕ ਆ ਜਿਹੜੇ ਲੋਕ ਉਹਨਾਂ ਨੂੰ ਲਗਭਗ ਆਪ ਵੀ ਗਏ, ਉਹਨਾਂ ਦੇ ਦਾਦੇ ਵੀ ਗਏ, ਉਹਨਾਂ ਦੇ ਪੜਦਾਦੇ ਵੀ ਗਏ, ਤੇ ਹੁਣ ਉਹਨਾਂ ਦੇ ਬੱਚੇ ਆ ਜਿਹੜੇ ਉਹ ਵੀ ਵੱਡੇ ਹੋ ਗਏ ਆ, ਪਰ ਉਹਨਾਂ ਤੋਂ ਇੱਕ ਘਰ ਤੱਕ ਨਹੀਂ ਬਣਿਆ। ਤੇ ਗੋਲਡੀ ਕੰਬੋਜ ਜੀ, ਤੁਹਾਡਾ ਜਿਹੜਾ ਘਰ ਆ ਇੱਕ ਜਲਾਲਾਬਾਦ ਦੇ ਵਿੱਚ ਹੀ ਤੁਹਾਡੇ ਤਿੰਨ ਕੋਠੀਆਂ, ਤੇ ਤਿੰਨੇ ਕੋਠੀਆਂ ਜਦੋਂ ਅੱਖਾਂ ਝਾਕਦੇ ਅੱਖਾਂ 'ਚੋਂ ਪਾਣੀ ਆਉਂਦਾ। ਪਹਿਲੀ ਕੋਠੀ ਆ ਤੁਹਾਡੀ ਬੱਸ ਸਟੈਂਡ ਦੇ ਕੋਲੇ, ਚੰਗੀ ਕੋਠੀ ਆ ਉਹ। ਫੇਰ ਤੁਹਾਡੀ ਕੋਠੀ ਹੈਗੀ ਆ ਜਿਹੜਾ ਇੱਕ ਇੱਧਰ ਨੂੰ ਗਲੀ 'ਚ ਜਾ ਕੇ, ਜਿਹੜਾ ਕਹ ਲਓ ਬੱਸ ਅੱਡੇ ਤੋਂ ਕਿਲੋ ਡੇਢ ਕਿਲੋਮੀਟਰ ਆ ਕੇ ਇੱਧਰਲੀ ਸਾਈਡ ਤੁਹਾਡੀ ਕੋਠੀ ਰਹਿ ਗਈ ਕਿਸੇ ਹਸਪੀਟਲ ਦੇ ਸਾਹਮਣੇ, ਹੁਣ ਉਹ ਵੀ ਤੁਹਾਡੀ ਕੋਠੀ ਸੀ। ਫੇਰ ਤੁਸੀਂ ਜਲਾਲਾਬਾਦ ਤੋਂ ਚਾਰ ਪੰਜ ਕਿਲੋਮੀਟਰ ਤੇ ਦੂਰੀ ਤੇ ਕੋਠੀ ਬਣਾਈ ਆ, ਜਿਹਦੇ ਵਿੱਚ ਚੰਗਾ ਗੇਟ ਲੱਗਿਆ, ਕਾਰਾਂ ਠੱਲਣ ਵਾਸਤੇ ਅਲੱਗ ਜਗ੍ਹਾ ਬਣੀਆਂ, ਖੁੱਲੇ ਮਕਾਨ ਆ, ਖੁੱਲੀਆਂ ਜਗ੍ਹਾਵਾਂ, ਬਹੁਤ ਜਿਹੜਾ ਕਹਿ ਲਓ ਕੋਠੀ ਟੌਪ ਦੀ ਪਾਈ ਆ। ਕੱਲੀਆਂ ਤਿੰਨ ਕੋਠੀਆਂ ਤੁਹਾਡੇ ਕੋਲੇ ਹੋ ਗਈਆਂ। ਤੇ ਇਲੈਕਸ਼ਨ ਲੜਨ ਤੋਂ ਪਹਿਲਾਂ ਤੁਹਾਡੇ ਹਰ ਇੱਕ ਐਮਐਲਏ ਦੇ ਇਹ ਬਿਆਨ ਸੀ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ, ਸਾਡੇ ਕੋਲ ਸੱਚ ਹੈਗਾ। ਜੇ ਤੁਹਾਡੇ ਕੋਲੇ ਸੱਚ ਸੀ, ਪਹਿਲਾਂ ਤੁਸੀਂ ਬੱਸ ਸਟੈਂਡ ਕੋਲੇ ਸੀ, ਫਿਰ ਤੁਸੀਂ ਇੱਕ ਹਸਪੀਟਲ ਦੇ, ਕੰਬੋਜ ਹਸਪੀਟਲ ਹੀ ਆ, ਉਹਦੇ ਸਾਹਮਣੇ ਕੋਠੀ ਲੈ ਲਈ। ਹੁਣ ਤੁਸੀਂ ਕੋਠੀ ਇੱਕ ਬਾਹਰ-ਬਾਰ ਤਿਆਰ ਕਰਵਾਈ ਆ। ਤਾਂ ਤੁਸੀਂ ਇਹ ਗੱਲ ਦੱਸੋ ਵੀ ਇਹ ਮਾਲ ਕਿੱਥੋਂ ਆਇਆ, ਇਹ ਮਾਲ ਕਿਹਨੇ ਦਿੱਤਾ, ਕਿੱਥੋਂ ਮਾਲ ਆਇਆ? ਜੇ ਤੁਸੀਂ ਕਹੋ ਵੀ ਤੁਹਾਡੀ ਜਿਹੜੀ ਲੱਖ ਡੇਢ ਲੱਖ ਰੁਪਈਆ ਤਨਖਾਹ, ਉਹਦੇ ਨਾਲ ਕੋਠੀਆਂ ਨਹੀਂ ਪੈਂਦੀਆਂ। ਇੱਥੇ ਦੋ ਦੋ ਲੱਖ ਰੁਪਈਏ ਵਾਲੇ ਜਿਹੜੀ ਤਨਖਾਹ ਲਈ ਜਾਂਦੇ ਆ, ਉਹ ਆਪਦੇ ਆਪ ਨੂੰ ਇਹ ਕਹਿੰਦੇ ਵੀ ਸਾਡਾ ਗੁਜ਼ਾਰਾ ਹੋ ਰਿਹਾ। ਤਾਂ ਜੇ ਗੱਲ ਕਰੀਏ ਤੁਹਾਡੀ ਡੇਢ ਲੱਖ ਰੁਪਈਆ ਤਨਖਾਹ, ਉਹਦੇ ਵਿੱਚ ਖਰਚੇ ਵੀ ਹੁੰਦੇ ਆ, ਘਰ ਵੀ ਚੱਲਦੇ ਆ, ਤਾਂ ਫਿਰ ਇਹ ਕੰਬੋਜ ਸਾਹਿਬ ਤੁਸੀਂ ਦੱਸੋ, ਐਮਐਲਏ ਸਾਹਿਬ, ਇਹ ਤਿੰਨ ਕੋਠੀਆਂ ਕਿੱਥੋਂ ਆ ਗਈਆਂ? ਮਾਲ ਤਾਂ ਤੁਹਾਡੇ ਕੋਲੇ ਵੀ ਆ। ਜੇ ਸ਼ੇਰ ਸਿੰਘ ਘੁਬਾਏ ਕੋਲੇ ਮਾਲ ਆਣਾ, ਓਨਾ ਹੀ ਮਾਲ ਤੇਰੇ ਕੋਲੇ ਆ। ਇਹ ਨਾ ਗੱਲਾਂ ਕਹੋ। ਤੁਸੀਂ ਭਾਸ਼ਣਾਂ ਦੇ ਵਿੱਚ ਇਹ ਕਹਿ ਰਹੇ ਆ ਕਿ ਮੈਂ ਸੜਕ ਨਹੀਂ ਐ ਨੂੰ ਜਾਂ ਮੈਂ ਨਹੀਂ ਬਣਾਉਣੀ, ਉਹ ਬਣਾਵੇ। ਸ਼ੇਰ ਸਿੰਘ ਘੁਬਾਇਆ ਕੋਈ ਮੇਰਾ ਤਾਇਆ ਤਾਂ ਲੱਗਦਾ ਨਹੀਂ ਜਿਹੜੀ ਮੈਂ ਗੱਲ ਕਹਿਣੀ ਆ, ਪਰ ਇਹ ਅਸਲ ਸੱਚ ਇਹ ਆ ਕਿ ਜਿਹੜੇ ਤੁਹਾਨੂੰ ਘੁਬਾਏ ਪਿੰਡ ਦੇ ਲੋਕਾਂ ਨੇ ਵੋਟਾਂ ਪਾਈਆਂ, ਉਹ ਵੋਟਾਂ ਕਿੱਧਰ ਗਈਆਂ? ਤੇ ਦੂਜੀ ਗੱਲ ਇਹ ਆ ਕਿ ਜੇਕਰ ਉੱਥੇ ਘੁਬਾਇਆ ਐਮਪੀ ਆ, ਤਾਂ ਜਿਹੜਾ ਤੁਹਾਨੂੰ ਐਮਐਲਏ ਨੂੰ ਜਿਹੜਾ ਮਿਲਣਾ, ਜਿਹੜੀ ਇੱਕ ਉਦਾਹਰਨ ਤੌਰ ਤੇ ਗ੍ਰਾਂਟ ਹੀ ਕਹਿ ਲਈਏ, ਤੁਹਾਨੂੰ ਸੜਕਾਂ ਦੀ ਗ੍ਰਾਂਟ ਮਿਲ ਗਈ ਤੇ ਫੇਰ ਤੁਸੀਂ ਉਹ ਸੜਕਾਂ ਬਣਾਓ ਨਾ। ਸ਼ੇਰ ਸਿੰਘ ਘੁਬਾਏ ਦਾ ਕੀ ਮਤਲਬ ਹੋਇਆ? ਉਹ ਪਿੰਡ ਹਲਕ ਜਿਹੜਾ ਹਲਕਾ ਜਲਾਲਾਬਾਦ ਦੇ ਵਿੱਚ ਪੈਂਦਾ, ਤਾਂ ਕਰਕੇ ਤੁਸੀਂ ਉੱਥੇ ਜਾ ਕੇ ਭਾਸ਼ਣ ਦੇ ਰਹੇ ਆ। ਤੇ ਜੇਕਰ ਸ਼ੇਰ ਸਿੰਘ ਘੁਬਾਇਆ ਐਮਪੀ ਨਾ ਬਣਦਾ ਤਾਂ ਫੇਰ ਤੁਸੀਂ ਕੀ ਕਰਦੇ? ਇਹ ਤੁਸੀਂ ਸਬੂਤ ਪਤਾ ਕੀ ਦੇ ਰਹੇ ਆ? ਜਿਵੇਂ ਹੁਣ ਬਾਨਵੇਂ ਛਿਆਨਵੇਂ ਐਮਐਲਏ ਪੰਜਾਬ ਦੇ ਵਿੱਚ ਤੁਹਾਡੇ ਆ, ਤੇ ਤੁਹਾਡਾ ਹਲੇ ਵੀ ਮੁੱਖ ਮੰਤਰੀ ਜਿਮਨੀ ਚੋਣ ਤੇ ਜਾ ਕੇ ਐ ਕਰਕੇ ਲਾਲ ਸਿੱਟ ਲੈਂਦਾ ਵੀ ਇਹ ਵੀ ਸੀਟ ਸਾਡੀ ਹੋਵੇ। ਤੁਹਾਡਾ ਜਿਹੜਾ ਪਾਰਟੀ ਦਾ ਕਨਵੀਨਰ ਆ ਕੇਜਰੀਵਾਲ, ਉਹ ਵੀ ਜਾ ਕੇ ਸਿੱਧੇ ਤੌਰ ਤੇ ਐਂ ਅੱਖ ਟਿਕਾ ਲੈਂਦਾ, ਉਲਟ ਉੱਥੋਂ ਦੇ ਲੋਕਾਂ ਨੂੰ ਧਮਕੀਆਂ ਦਿੰਦਾ ਵੀ ਸਾਨੂੰ ਐਮਐਲਏ ਬਣਾਓ, ਨਹੀਂ ਤਾਂ ਅਸੀਂ ਵਿਧਾਨ ਸਭਾ ਦੇ ਵਿੱਚ ਕਿਸੇ ਨੂੰ ਬੋਲਣ ਨਹੀਂ ਦੇਣਾ। ਉਹ ਬੋਲਣ ਵੀ ਨਹੀਂ ਦਿੰਦੇ। ਹੁਣ ਮਸਲਾ ਇੱਥੇ ਆ ਕਿ ਜੇਕਰ ਉਹਨੇ ਮਾਲ ਬਣਾਇਆ ਤਾਂ ਮਾਲ ਤੇਰੇ ਕੋਲ ਬਥੇਰਾ, ਪਰ ਅਫਸੋਸ ਦੀ ਗੱਲ ਸਾਡੇ ਵਾਸਤੇ ਤਾਂ ਇਹ ਆ ਵੀ ਸਾਡੇ ਲੋਕਾਂ ਦੀ ਤਾਂ ਕਿਸੇ ਨੇ ਗੱਲ ਨਾ ਨਾ ਕੀਤੀ, ਅਸੀਂ ਤਾਂ ਰਹਿ ਗਏ ਛੁੰਛਣੇ ਵਜਾਉਂਦੇ, ਸਾਡੇ ਪੱਲੇ ਕੀ ਰਹਿ ਗਿਆ? ਹੁਣ ਤੁਸੀਂ ਇਹ ਗੱਲ ਦਾ ਜਵਾਬ ਦਿਓ ਵੀ ਤੁਸੀਂ ਤਾਂ ਨਹੀਂ ਭੁੱਖੇ ਮਰ ਰਹੇ? ਜੇਕਰ ਭੁੱਖੇ ਮਰ ਰਹੇ ਆ ਦੱਸੋ, ਤੇ ਜਿਹੜੀਆਂ ਸੜਕਾਂ ਦੇ ਤੁਹਾਡੇ ਕੋਲ ਜਿਹੜਾ ਤੁਸੀਂ ਗਾਂਹ ਤੋਂ ਗ੍ਰਾਂਟ ਲਓਗੇ ਸਰਕਾਰ ਕੋਲੋਂ, ਉਹ ਸੜਕਾਂ ਤੁਹਾਡੇ ਅੰਡਰ ਆਉਂਦੀਆਂ, ਤੁਸੀਂ ਸੜਕਾਂ ਬਣਾਉਣੀਆਂ, ਨਾ ਕਿ ਉੱਥੇ ਵੇਖਣਾ ਵੀ ਇੱਥੋਂ ਦਾ ਐਮਪੀ ਆ, ਨਾ ਕਿ ਉੱਥੇ ਵੇਖਣਾ ਇੱਥੋਂ ਦਾ ਆਹ, ਨਾ ਕਿ ਵੇਖਣਾ ਉੱਥੋਂ ਦਾ ਉਹ ਆ। ਇਹ ਗੱਲ ਦੀ ਬੇਨਤੀ ਸਮਝੋ। ਜੇ ਉਹਦੇ ਕੋਲ ਪੈਸਾ, ਪੈਸਾ ਤੁਹਾਡੇ ਕੋਲੇ ਵੀ ਬਥੇਰਾ, ਸੱਟੇ ਬਥੇਰੇ ਚੱਲੀ ਜਾਂਦੇ ਆ ਜਲਾਲਾਬਾਦ ਹਲਕਾ ਦੇ ਵਿੱਚ, ਚਿੱਟੇ ਬਥੇਰੇ ਚੱਲੀ ਜਾਂਦੇ ਆ, ਬਹੁਤ ਕੁਛ ਆਮ ਹੋ ਰਿਹਾ ਇੱਥੇ। ਤੇ ਧੱਕੇਸ਼ਾਹੀਆਂ ਤਾਂ ਤੁਸੀਂ ਮੇਰੇ ਤੇ ਇੱਕ ਪਰਚਾ ਕਰਾਇਆ ਹੀ ਸੀ, ਤੁਹਾਨੂੰ ਪਤਾ ਹੀ ਆ ਵੀ ਧੱਕੇਸ਼ਾਹੀਆਂ ਹੁੰਦੀਆਂ ਕੀ ਆ। WhatsApp ਕਾਲਾਂ ਕਰਕੇ ਐਸਐਚਓ ਨੂੰ ਕਹਿਣਾ ਕਿ ਪਰਚਾ ਕੱਟੋ, ਮੈਂ ਆ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ। ਉਹਨੇ ਸਾਨੂੰ ਸਪੀਕਰ ਤੇ ਕਰ ਕਰ ਸੁਣਾਈਆਂ। ਮੈਂ ਕਿਹਾ ਕਮਾਲ ਹੋ ਗਈ, ਅਸੀਂ ਆਵਾਜ਼ ਚੱਕੀ ਤੇ ਸਾਡੀ ਆਵਾਜ਼ ਦਾ ਆਹ ਨਤੀਜਾ ਨਿਕਲਿਆ। ਇਹਨਾਂ ਦੀ ਸਰਕਾਰ ਤਾਂ ਲੋਕਾਂ ਨੂੰ ਸਿਖਾਉਂਦੀ ਸੀ ਆਪਦੇ ਹੱਕ ਵਾਸਤੇ ਬੋਲਿਆ ਕਰੋ, ਤੇ ਇਹਨਾਂ ਦੀ ਸਰਕਾਰ ਹੀ ਅੱਜ ਲੋਕਾਂ ਨੂੰ ਨੱਪੀ ਜਾਂਦੀ ਆ। ਜਦੋਂ ਗ੍ਰਾਂਟ ਸ਼ੇਰ ਸਿੰਘ ਘੁਬਾਏ ਕੋਲੇ ਆਊਗੀ, ਹੁਣ ਸ਼ੇਰ ਸਿੰਘ ਘੁਬਾਇਆ ਕੱਲ੍ਹ ਨੂੰ ਜਾ ਕੇ ਜਲਾਲਾਬਾਦ ਦੇ ਵਿੱਚ ਇਹ ਕਵੇ ਕਿ ਮੈਂ ਤਾਂ ਜੀ ਇੱਥੋਂ ਆ ਚੀਜ਼ ਨਹੀਂ ਬਣਾਉਣੀ, ਬਥੇਰਾ ਤੁਹਾਡੇ ਐਮਐਲਏ ਕੋਲੇ ਪਿਆ, ਇਹ ਗੱਲ ਨਹੀਂ ਫੱਬਦੀ।
ਉਹ ਐਮਪੀ ਆ ਨੌ ਹਲਕਿਆਂ ਦਾ, ਤੁਸੀਂ ਇੱਕ ਹਲਕੇ ਦੇ ਐਮਐਲਏ, ਤੁਸੀਂ ਆਪਦੇ ਹਲਕੇ ਦਾ ਧਿਆਨ ਰੱਖਣਾ, ਉਹਨਾਂ ਨੇ ਆਪਦੇ ਨੌ ਹਲਕਿਆਂ ਦਾ ਧਿਆਨ ਰੱਖਣਾ। ਤੇ ਐਮਐਲਏ ਸਾਹਿਬ, ਤੁਹਾਨੂੰ ਵੋਟਾਂ ਪਾਈਆਂ ਲੋਕਾਂ ਨੇ, ਹਲਕਾ ਜਲਾਲਾਬਾਦ ਦੇ ਲੋਕਾਂ ਦੀ ਜਿਹੜੀ ਤਨਖਾਹ ਤੁਹਾਡੇ ਆਏ ਮਹੀਨੇ ਖਾਤੇ ਦੇ ਵਿੱਚ ਨਹੀਂ ਆਉਂਦੀ ਤਾਂ ਤੁਸੀਂ ਤਾਂ ਦੱਸੋ। ਉਹ ਸ਼ੇਰ ਸਿੰਘ ਘੁਬਾਇਆ ਕਿਸੇ ਐਮਪੀ ਦਾ ਪਿੰਡ ਨਹੀਂਗਾ, ਉਹ ਹਲਕਾ ਜਲਾਲਾਬਾਦ ਦਾ ਪਿੰਡ ਆ, ਜਿੱਥੇ ਤੁਹਾਨੂੰ ਕੰਮ ਕਰਨੇ ਪੈਣਗੇ, ਚਾਹੇ ਉਹ ਕੋਈ ਹੋਵੇ। ਕੱਲ ਨੂੰ ਹੁਣ ਤੁਸੀਂ ਮੇਰੇ ਪਿੰਡ ਆ ਜਾਓ, ਅਕਸਰ ਆਉਂਦੇ ਹੀ ਰਹਿੰਦੇ ਆ ਕਿ ਬਾਈ ਇੱਥੇ ਤਾਂ ਵਿਸ਼ਵਦੀਪ ਆ। ਚਲੋ ਅਸੀਂ ਤਾਂ ਖੈਰ ਹੈ ਵੀ ਕੱਖ ਨਹੀਂ, ਸਾਨੂੰ ਤਾਂ ਕਹਵੇਂਗਾ ਵੀ ਕੀ ਵੀ, ਚਲ ਉਦਾਹਰਨ ਲਾ ਲਓ, ਅਸੀਂ ਵੀ ਸੁਪਨਾ ਲੈ ਹੀ ਲੈਂਦੇ ਵੀ ਅਸੀਂ ਵੀ ਚੰਗੇ ਮੰਤਰੀ ਹੋਈਏ। ਤੁਸੀਂ ਕਹੋ ਬਾਈ ਵਿਸ਼ਵਦੀਪ ਮੰਤਰੀ ਹੋ, ਜਿਹਨੇ ਕਰਨਾ ਕੁਛ ਕਰੇ, ਅਸੀਂ ਨਹੀਂ ਇੱਥੇ ਕੁਛ ਕਰਨਾ। ਕੀ ਗੱਲ? ਮੰਨ ਲਓ ਵਿਸ਼ਵਦੀਪ ਦੂਜੇ ਏਰੀਏ ਦਾ ਐਮਐਲਏ ਹੋਵੇ ਤੇ ਤੇਰੇ ਹਲਕੇ ਚ ਆਉਂਦਾ ਤੇ ਇਹ ਥੋੜਾ। ਭਾਈ ਸਾਹਿਬ, ਮੁੱਕਰਨਾ ਗੱਲਾਂ ਤੋਂ, ਤੇਰਾ ਕੰਮ ਬਣਦਾ। ਮੈਂ ਬਹੁਤ ਵਾਲੇ ਮੂੰਹ ਨਹੀਂ ਖੋਲ ਰਿਹਾ ਵੀ ਹਲਕੇ 'ਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਚੰਮਦੀਆਂ ਚੱਲ ਰਹੀਆਂ ਇੱਥੇ, ਬਥੇਰਾ ਕੁਛ ਹੋ ਰਿਹਾ, ਤੇ ਇਸ ਕਰਕੇ ਭੁੱਖੇ ਤੁਸੀਂ ਵੀ ਨਹੀਂ ਮਰੀ ਜਾਂਦੇ। ਸਮਾਂ ਤੁਹਾਡੇ ਕੋਲ ਆਇਆ, ਹੁਣ ਤੁਸੀਂ ਵੀ ਲੁੱਟੋ ਨਜ਼ਾਰੇ। ਜਿਨ੍ਹਾਂ ਨੇ ਅੱਗੇ ਲੁੱਟ ਲਏ, ਲੁੱਟੀ ਜਾਂਦੇ ਆ, ਲੁੱਟਣ ਨਜ਼ਾਰੇ ਲੁੱਟਣ ਹੀ ਆਉਂਦੇ ਮੰਤਰੀ ਇੱਥੇ, ਲੋਕਾਂ ਦੇ ਕੰਮ ਸਵਾਰਨ ਥੋੜਾ ਆਉਂਦੇ ਆ। ਇਹ ਗੱਲ ਗੌਰ ਕਰਿਆ ਜੇ ਕਿ ਇੱਥੇ ਜਿਹੜੇ ਅੱਜ ਲੋਕ ਬੈਠੇ ਆ, ਉਹਨਾਂ ਦੇ ਪਿਓ ਦਾਦੇ ਤੇ ਪੜਦਾਦੇ ਤੇ ਅੱਜ ਉਹ ਤੇ ਉਹਨਾਂ ਦੇ ਆਉਣ ਵਾਲੇ ਬੱਚੇ ਉਹ ਉਸੇ ਘਰ ਦੇ ਵਿੱਚ ਬੈਠੇ ਆ। ਉਹਨਾਂ ਦੀ ਕਿਤੇ ਮੈਂ ਕਹਿੰਦਾ ਕੰਧ ਤੱਕ ਨਹੀਂ ਕੱਢੀ, ਘਰ ਤਾਂ ਬੜੀ ਦੂਰ ਦੀ ਗੱਲ ਆ। ਤੇ ਆਹ ਵੇਖੋ ਤੁਹਾਡੇ ਤੇ ਮਹਾਰਾਜ ਕਿੰਨਾ ਮਿਹਰਬਾਨ ਹੋਇਆ। ਜਿਹੜੀ ਕੋਠੀ ਸੀਗੀ ਬੱਸ ਅੱਡੇ ਕੋਲੇ, ਉਹ ਤਾਂ ਪਹਿਲਾਂ ਦੀ ਸੀਗੀ। ਐਮਐਲਏ ਬਣਨ ਤੋਂ ਬਾਅਦ ਬਾਈ ਦੇ ਵਿੱਚ ਹੀ ਤੁਸੀਂ ਦੂਜੀ ਕੋਠੀ ਲੈ ਲਈ ਹਸਪੀਟਲ ਦੇ ਖਣੀ ਸਾਹਮਣੇ। ਫੇਰ ਡੇਢ ਕੁ ਸਾਲ ਪਿਆ ਤੇ ਤੁਸੀਂ ਇੱਧਰ ਵੀ ਬਣਾ ਲਈ। ਬੇਸ਼ੁਮਾਰ ਤਾਂ ਮਹਾਰਾਜ ਦੌਲਤ ਧਨ ਤੁਹਾਡੇ ਕੋਲੇ ਵੀ ਆ, ਪਤਾ ਨਹੀਂ ਕਿੱਥੋਂ ਆਇਆ। ਚਲੋ ਪ੍ਰਮਾਤਮਾ ਸੁੱਖ ਸ਼ਾਂਤੀਆਂ ਬਖਸ਼ੇ। ਜਦੋਂ ਹਲਕਾ ਜਲਾਲਾਬਾਦ ਦੇ ਲੋਕ ਆ, ਪੰਜਾਬ ਦੇ ਲੋਕ ਆ, ਇਹ ਤਾਂ ਬਣੇ ਵਿਚਾਰੇ ਧੱਕੇ ਖਾਣ ਨੂੰ ਆ। ਪਹਿਲਾਂ ਧੱਕੇ ਰਾਜਿਆਂ ਤੋਂ ਖਾਦੇ, ਫਿਰ ਅੰਗਰੇਜ਼ਾਂ ਤੋਂ ਖਾਦੇ, ਤੁਹਾਡੇ ਤੋਂ ਖਾਈ ਜਾਂਦੇ, ਫਰਕ ਕੁਛ ਵੀ ਨਹੀਂ। ਤੇ ਜਿਹੜਾ ਕੰਮ ਕਰਨ ਵਾਲਾ ਹਲਕਾ ਜਲਾਲਾਬਾਦ ਦੇ ਐਮਐਲਏ ਸਾਹਿਬ, ਉਹ ਕਰੋ, ਨਾ ਕਿ ਕਿਸੇ ਪਿੰਡ ਜਾ ਕੇ ਕਹਿਣਾ ਕਿ ਮੈਂ ਇੱਥੋਂ ਸੜਕ ਨਹੀਂ ਬਣਾਉਣੀ। ਇਹ ਸੋਚ ਕੇ ਵੇਖੋ ਜੇ, ਕਿਸੇ ਸਿਆਣੇ ਬੰਦੇ ਨੂੰ ਵੀ ਪੁੱਛ ਲਓ, ਜੇ ਤੁਸੀਂ ਗੱਲ ਗਲਤ ਕੀਤੀ ਉੱਥੇ, ਇਹ ਗੱਲ ਤੁਹਾਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਪਿੰਡ ਤੁਹਾਡੇ ਹਲਕਾ ਜਲਾਲਾਬਾਦ ਦੇ ਵਿੱਚ ਆ, ਉਹ ਤੁਹਾਨੂੰ ਕੰਮ ਕਰਨਾ ਪਊਗਾ। ਜਿਹੜੀ ਗ੍ਰਾਂਟ ਸੜਕ ਦੀ ਆਊਗੀ, ਉਹ ਸੜਕ ਤੁਹਾਨੂੰ ਬਣਾਉਣੀ ਪਊਗੀ, ਚਾਹੇ ਲੋਕ ਟਾਇਲ ਦੀ ਆਵੇ, ਚਾਹੇ ਕਾਸੇ ਦੀ ਆਵੇ। ਤੁਹਾਡਾ ਕੰਮ ਆ ਕੰਮ ਕਰਨਾ, ਨਾ ਕਿ ਉੱਥੇ ਸ਼ੇਰ ਸਿੰਘ ਘੁਬਾਇਆ ਬੈਠਾ, ਉਹਦੇ ਕੋਲ ਬਥੇਰਾ ਮਾਲ ਆ। ਮਾਲ ਤੁਸੀਂ ਕਿਹੜਾ ਭੁੱਖੇ ਮਰਦੇ, ਤੁਹਾਡੇ ਕੋਲ ਵੀ ਬਥੇਰਾ ਕੁਛ ਦਿੱਤਾ ਰੱਬ ਨੇ, ਐਵੇਂ ਐਵੇਂ ਨਾ ਨੁਕਰਾਈਆਂ ਨਹੀਂ ਕਰੀਦੀਆਂ ਹੁੰਦੀਆਂ। ਤੇ ਹੁਣ ਹਲਕਾ ਜਲਾਲਾਬਾਦ ਦੇ ਹਲਕੇ ਦੇ ਐਮਐਲਏ ਨੂੰ ਬੇਨਤੀ ਆ ਕਿ ਹਲਕਾ ਜਲਾਲਾਬਾਦ ਬਾਰੇ ਵੀ ਸੋਚਿਆ ਜਾਵੇ। ਹੁਣ ਤਿੰਨ ਸਾਲ ਆਪਦੇ ਬਾਰੇ ਸੋਚਿਆ, ਤਾਂ ਮੈਂ ਬੇਨਤੀ ਕਰਦਾ ਹਲਕਾ ਜਲਾਲਾਬਾਦ ਦੇ ਵਿੱਚ ਚਿੱਟਾ ਸੱਟਾ ਬਹੁਤ ਚੱਲ ਰਿਹਾ, ਜੇ ਬੰਦ ਕਰਾਓ ਤਾਂ ਬੜੀ ਮਿਹਰਬਾਨੀ ਆ। ਤੇ ਬਾਕੀ ਅੱਗੋਂ ਤੁਹਾਡੀ ਮਰਜ਼ੀ ਆ ਮਹਾਰਾਜ, ਕਿਉਂਕਿ ਰਾਜ ਤੁਹਾਡਾ, ਸਰਕਾਰ ਤੁਹਾਡੀ ਆ।
ਸਾਡੇ ਵਰਗਿਆਂ ਦੀ ਕੌਣ, ਜਦੋਂ ਤੁਹਾਡੇ ਵਰਗਿਆਂ ਨੂੰ ਅਸੀਂ ਤਾਂ ਕੁਝ ਕਹਿੰਦੇ ਆ, ਸਾਡੇ ਤੇ ਤਾਂ ਤੁਸੀਂ ਪਰਚਾ ਕਰਾ ਕੇ ਮਿੰਟ ਮਾਰਦੇ ਆ। ਕੋਈ ਗੱਲ ਨਹੀਂ, ਪਰ ਇਹ ਰੱਬ ਦੇ ਘਰੇ ਦੇਰ ਆ, ਅੰਧੇਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।